ਬਹੁਤ ਹੀ ਪਿਆਰੇ ਦੋਸਤੋ, ਅੱਜ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਇਹ ਜਾਣਕਾਰੀ ਹੋਣੀ ਕਿ ਅੱਜ ਅਸੀਂ ਵਿਸ਼ਵ ਵਾਤਾਵਰਣ ਦਿਵਸ ਮਨਾ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਵਿਸ਼ਵ ਵਾਤਾਵਰਣ ਦਿਵਸ ਦੀਆਂ ਸਾਰੇ ਹੀ ਦੋਸਤਾਂ ਮਿੱਤਰਾਂ ਨੂੰ, ਧਰਤੀ ਵਾਸੀਆਂ ਨੂੰ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ। ਦੋਸਤੋ, ਅੱਜ ਸਾਡੀ ਜਿਹੜੀ ਧਰਤੀ ਹੈ ਉਹ ਪੁਕਾਰ ਕਰ ਰਹੀ ਹੈ, ਸਾਨੂੰ ਉਸ ਦੀ ਪੁਕਾਰ ਸੁਣਾਈ ਵੀ ਦਿੰਦੀ ਹੈ। ਅਖਬਾਰਾਂ 'ਚ, ਟੈਲੀਵਿਜ਼ਨ ਦੇ ਉੱਪਰ, ਇੰਟਰਨੈਟ ਦੇ ਉੱਪਰ ਅਸੀਂ ਦੇਖਦੇ ਹਾਂ ਕਿ ਜਿਹੜੇ ਵਾਤਾਵਰਣ ਦੇ ਨਿਘਾਰ ਨੇ ਉਹ ਦਿਨ ਪ੍ਰਤੀ ਦਿਨ ਹੋਰ ਡੂੰਘੇ ਹੁੰਦੇ ਜਾ ਰਹੇ ਨੇ। ਅਸੀਂ ਜਿਹੜੇ ਧਰਤੀ ਦੇ ਉੱਪਰ ਧਰਤੀ ਦੀ ਜਿਹੜੀ ਆਨ ਬਾਨ ਅਤੇ ਸ਼ਾਨ ਨੇ, ਉਹਨਾਂ ਨੂੰ ਅਸੀਂ ਪੂਰੀ ਤਰ੍ਹਾਂ ਪਲੀਤ ਕਰਦੇ ਜਾ ਰਹੇ ਹਾਂ। ਅੱਜ ਧਰਤੀ ਇਹ ਪੁਕਾਰ ਕਰ ਰਹੀ ਹੈ ਕਿ ਜਿਹੜੇ ਉਹਦੇ ਪੁੱਤ ਨੇ, ਜਿਹੜੇ ਉਹਦੇ ਰੁੱਖ ਨੇ, ਕਿ ਮੇਰੇ ਰੁੱਖਾਂ ਨੂੰ ਬਚਾ ਲਓ, ਹੋਰ ਵੱਧ ਤੋਂ ਵੱਧ ਰੁੱਖ ਲਗਾ ਲਓ। ਧਰਤੀ ਇਹ ਪੁਕਾਰ ਕਰ ਰਹੀ ਹੈ ਕਿ ਮੈਨੂੰ ਜਲਾਓ ਨਾ, ਮੈਨੂੰ ਅੱਗਾਂ ਨਾ ਲਾਓ, ਮੈਨੂੰ ਬਚਾਓ, ਜਿਵੇਂ ਵੀ ਜਿਵੇਂ ਵੀ ਬਚਾਇਆ ਜਾ ਸਕਦਾ ਉਵੇਂ ਬਚਾਓ। ਅਤੇ ਧਰਤੀ ਦੇ ਜਿਹੜੇ ਸਾਨੂੰ ਕੁਦਰਤ ਨੇ ਬੇਸ਼ੁਮਾਰ ਫਰੀ ਆਫ ਕਾਸਟ ਜਿਹੜੇ ਸੋਮੇ ਦਿੱਤੇ ਨੇ, ਜਿਨ੍ਹਾਂ ਦੇ ਵਿੱਚ ਹਵਾ, ਜਿਹਨੂੰ ਮਨੁੱਖ ਆਪਣੀ ਗਤੀਵਿਧੀਆਂ ਦੇ ਰਾਹੀਂ ਪੂਰੀ ਤਰ੍ਹਾਂ ਪ੍ਰਦੂਸ਼ਿਤ ਕਰ ਰਿਹਾ ਹੈ। ਅੱਜ ਸਾਨੂੰ ਆਪਣੀਆਂ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਘਟਾਉਣ ਦੀ ਜ਼ਰੂਰਤ ਹੈ, ਜਿਹਦੇ ਨਾਲ ਸਾਨੂੰ ਹਵਾ ਸ਼ੁੱਧ ਮਿਲ ਸਕੇ ਅਤੇ ਜਿਹਦੇ ਵਿੱਚ ਅਸੀਂ ਸਾਹ ਲੈ ਸਕੀਏ, ਵਧੀਆ ਆਪਣਾ ਜੀਵਨ ਜੀ ਸਕੀਏ। ਦੂਜਾ ਜਿਹੜਾ ਸਰੋਤ ਹੈ, ਦੂਜਾ ਜਿਹੜਾ ਸੋਮਾ ਹੈ ਧਰਤੀ ਦੇ ਉੱਪਰ ਪਾਣੀ, ਪਾਣੀ ਵੀ ਮਨੁੱਖ ਨੇ ਆਪਣੀ ਗਤੀਵਿਧੀਆਂ ਦੇ ਨਾਲ ਪੂਰੀ ਤਰ੍ਹਾਂ ਪ੍ਰਦੂਸ਼ਿਤ ਕਰ ਦਿੱਤਾ ਹੈ। ਚਾਹੇ ਉਹ ਸ਼ਹਿਰਾਂ ਦੇ ਸੀਵਰੇਜ ਦਾ ਪਾਣੀ, ਸਾਡੀਆਂ ਜਿਹੜੀਆਂ ਨਹਿਰਾਂ ਨੇ, ਸਾਡੇ ਜਿਹੜੇ ਦਰਿਆ ਨੇ, ਸਾਡੇ ਜਿਹੜੇ ਸਮੁੰਦਰ ਨੇ, ਉਹਨਾਂ ਦੇ ਵਿੱਚ ਅਸੀਂ ਡੇਗ ਰਹੀ ਡੇ ਡੇਗ ਰਹੇ ਹਾਂ, ਜਿਹਦੇ ਕਰਕੇ ਸਾਡਾ ਜਲ ਪ੍ਰਦੂਸ਼ਣ, ਪਾਰੀ ਪਾਣੀ ਪ੍ਰਦੂਸ਼ਣ ਵੀ ਦਿਨ ਪ੍ਰਤੀ ਦਿਨ ਹੋਰ ਵੱਧਦਾ ਜਾ ਰਿਹਾ ਹੈ। ਇਸੇ ਤਰ੍ਹਾਂ ਮਿੱਟੀ ਪ੍ਰਦੂਸ਼ਣ, ਸ਼ੋਰ ਪ੍ਰਦੂਸ਼ਣ ਵਰਗੇ ਜਿਹੜੇ ਅੱਜ ਦੇ ਜ਼ਮਾਨੇ ਦੇ ਟੈਕਨੋਲੋਜੀ ਦੇ ਕਾਰਨ ਜਿਹੜਾ ਪ੍ਰਦੂਸ਼ਣ ਸਾਡੇ ਆਲੇ ਦੁਆਲੇ ਪੈਦਾ ਹੋ ਗਿਆ ਹੈ, ਉਹ ਵੀ ਇੱਕ ਬਹੁਤ ਵੱਡੀ ਸਮੱਸਿਆ ਦੇ ਰੂਪ ਦੇ ਵਿੱਚ ਉੱਭਰ ਕੇ ਸਾਹਮਣੇ ਆ ਰਿਹਾ ਹੈ। ਇਸੇ ਤਰ੍ਹਾਂ ਧਰਤੀ ਦੀ ਜਿਹੜੀ ਤਪਸ਼ ਹੈ ਉਹ ਹੌਲੀ ਹੌਲੀ ਵੱਧ ਰਹੀ ਹੈ। ਇਸ ਤਰ੍ਹਾਂ ਦੇਖਿਆ ਜਾ ਸਕਦਾ ਹੈ ਕਿ ਸਮੁੰਦਰਾਂ ਦਾ ਜਿਹੜਾ ਜਲ ਸਤਰ ਹੈ ਉਹ ਵੀ ਹੌਲੀ ਹੌਲੀ ਵੱਧ ਰਿਹਾ ਹੈ। ਓਜ਼ੋਨ ਜਿਹੜੀ ਲੇਅਰ ਹੈ, ਜਿਹੜੀ ਸਾਨੂੰ ਅਲਟਰਾ ਵਾਇਲਟ ਰੇਸਿਸ ਤੋਂ ਸਾਡੀ ਰੱਖਿਆ ਕਰਦੀ ਹੈ, ਧਰਤੀ ਦੀ, ਮਨੁੱਖਾਂ ਦੀ, ਰੁੱਖਾਂ ਦੀ, ਬਨਸਪਤੀ ਦੀ ਰੱਖਿਆ ਕਰਦੀ ਹੈ, ਉਹ ਵੀ ਅਸੀਂ ਅੱਜ ਉਹਦੇ ਵਿੱਚ ਵੀ ਵੱਡੇ ਵੱਡੇ ਜਿਹੜੇ ਮੋਘੇ ਨੇ ਉਹ ਹੋ ਗਏ ਨੇ, ਜਿਨ੍ਹਾਂ ਕਾਰਨ ਜਿਹੜੀਆਂ ਅਲਟਰਾ ਵਾਇਲਟ ਰੇਸਿਸ ਨੇ ਧਰਤੀ ਤੱਕ ਪਹੁੰਚ ਰਹੀਆਂ ਨੇ ਅਤੇ ਮਨੁੱਖ ਦੇ ਕੈਂਸਰ ਦਾ ਕਾਰਨ ਬਣ ਰਹੀਆਂ ਨੇ। ਅੱਜ ਧਰਤੀ ਵਾਸੀਆਂ ਨੂੰ ਜ਼ਰੂਰਤ ਹੈ ਘੱਟੋ ਘੱਟ ਜਿਹੜੇ ਸਾਡੇ ਆਲੇ ਦੁਆਲੇ ਜੀਵ ਜੰਤੂ ਨੇ, ਸਾਡੇ ਆਲੇ ਦੁਆਲੇ ਪੰਛੀ ਨੇ, ਸਾਡੇ ਆਲੇ ਦੁਆਲੇ ਜਾਨਵਰ ਨੇ, ਉਹਨਾਂ ਪ੍ਰਤੀ ਆਪਣੀ ਦਿਆਲਤਾ ਦਿਖਾਉਣ ਦੀ, ਬਨਸਪਤੀ ਪ੍ਰਤੀ ਆਪਣੀ ਦਿਆਲਤਾ ਦਿਖਾਉਣ ਦੀ, ਧਰਤੀ ਪ੍ਰਤੀ ਆਪਣਾ ਇੱਕ ਜਿਹੜਾ ਨਿਮਰਤਾ ਵਾਲਾ ਰਵੱਈਆ ਹੈ ਉਹ ਅਪਣਾਉਣ ਦੀ। ਅਤੇ ਖਾਸ ਕਰਕੇ ਅਸੀਂ ਪੰਜਾਬ ਦੇ ਵਾਸੀਆਂ ਨੂੰ, ਜਿਹੜੇ ਕਿ ਆਪਣੇ ਖੇਤਾਂ ਦੇ ਵਿੱਚ ਬਹੁਤ ਸਾਰੇ ਜੀਵ ਜੰਤੂਆਂ ਨੂੰ ਅੱਗ ਦੇ ਨਾਲ ਨਸ਼ਟ ਕਰ ਦਿੰਦੇ ਨੇ, ਜਿਹੜਾ ਕਿ ਰਹਿੰਦ ਖੂੰਹਦ ਨੂੰ ਅੱਗ ਲਗਾ ਕੇ, ਅੱਜ ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ, ਸਾਡੀਆਂ ਆਉਣ ਵਾਲੀਆਂ ਜਨਰੇਸ਼ਨਸ ਨੇ, ਉਹ ਸਾਡੇ ਤੋਂ ਜਵਾਬ ਮੰਗਣਗੀਆਂ, ਉਹ ਸਾਨੂੰ ਪੁੱਛਣਗੀਆਂ ਵੀ ਤੁਸੀਂ ਸਾਡੇ ਲਈ ਸ਼ੁੱਧ ਹਵਾ ਕਿਉਂ ਨਹੀਂ ਛੱਡ ਕੇ ਗਏ, ਸ਼ੁੱਧ ਪਾਣੀ ਕਿਉਂ ਨਹੀਂ ਛੱਡ ਕੇ ਛੱਡ ਕੇ ਗਏ, ਜਿਹੜੀ ਮਿੱਟੀ ਦੀ, ਧਰਤੀ ਦੀ ਗੁਣਵੱਤਾ ਸੀ ਉਹ ਸਾਡੇ ਲਈ ਕਿਉਂ ਨਹੀਂ ਛੱਡ ਕੇ ਗਏ। ਇਹ ਸਾਡੇ ਵੱਡੇ ਪ੍ਰਸ਼ਨ ਸਾਡੇ ਆਉਣ ਵਾਲੇ ਭਵਿੱਖ ਦੇ ਵਿੱਚ ਪੰਜਾਬ ਦੇ ਲਈ ਖੜ੍ਹੇ ਹੋਣਗੇ। ਇਸ ਕਰਕੇ ਆਓ ਧਰਤੀ ਵਾਸੀਓ, ਅਸੀਂ ਧਰਤੀ ਨੂੰ ਬਚਾਈਏ ਅਤੇ ਅਸੀਂ ਵਾਤਾਵਰਣ ਨੂੰ ਬਚਾਈਏ, ਮਨੁੱਖਤਾ ਨੂੰ ਬਚਾਈਏ, ਬ੍ਰਹਿਮੰਡ ਨੂੰ ਬਚਾਈਏ। ਧੰਨਵਾਦ।